ਜੇ ਕੋਈ ਬਹੁਤ ਜ਼ਿਆਦਾ ਗਰੀਬ ਆ ਨਾ, ਪੈਸਾ ਨਹੀਂ ਖਰਚ ਸਕਦਾ, ਕੋਈ ਲੇਡੀਜ਼ ਆ, ਉਹਦਾ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਜਾਂ ਕੋਈ ਦੁਬਈ ਜਾਣਾ ਚਾਹੁੰਦਾ, ਉਹਦੇ ਕੋਲ ਪੈਸੇ ਨਹੀਂ ਹੈਗੇ, ਬਿਲਕੁਲ ਹੀ ਘੱਟ ਪੈਸੇ ਲਵਾਂਗੇ।
ਹਾਂਜੀ,
ਜੇ ਕਿਸੇ ਨੇ ਓਮਾਨ ਮਸਕਟ 'ਚ ਜਾਣਾ, ਵੀਹ ਪੱਚੀ ਹਜ਼ਾਰ ਲੇਡੀ ਨੂੰ ਤਨਖਾਹ ਦਵਾ ਦਾਂਗੇ, ਇੱਕ ਵੀ ਪੈਸਾ ਨਹੀਂ ਲਵਾਂਗਾ ਮੈਂ, ਫ੍ਰੀ ਖਾਤੇ 'ਚ ਭੇਜੂੰਗਾ।
ਨਾ ਜੀ।
ਨਹੀਂ, ਨਾ ਜੀ ਨਹੀਂ, ਬਿਲਕੁਲ ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ ਜੀ। ਹਾਂਜੀ।
ਨਾ ਕੋਈ ਜਾਣਾ ਚਾਹੁੰਦਾ ਸਟੱਡੀ ਵੀਜ਼ੇ ਤੇ, ਨਾ ਕੋਈ ਜਾਣਾ ਤਾਂ ਟੂਰਿਸਟ ਵਿਜ਼ਟਰ ਵੀਜ਼ੇ ਤੇ। ਜਿਨ੍ਹਾਂ ਕੋਲ ਸਕਿੱਲ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮਕਾਰ ਆਉਂਦਾ, ਤਾਂ ਉਹ ਇਹ ਵੀਜ਼ਾ ਲਗਵਾ ਸਕਦੇ ਨੇ। ਉਹਦਾ ਰੀਜ਼ਨ ਤੁਹਾਨੂੰ ਦੱਸ ਦਿਆਂਗੇ।
ਉੱਥੇ ਜਾ ਕੇ ਚਾਰ ਦਿਨ ਬਾਅਦ ਹੀ ਬੱਚੇ ਨੂੰ ਅਠਾਰਾਂ ਸੌ ਡਾਲਰ ਕਾਲਜ ਵੱਲੋਂ ਹੀ ਉਹਨੂੰ ਸੈਲਰੀ ਮਿਲੇਗੀ, ਜੋ ਕਿ ਇੱਕ ਲੱਖ ਤੋਂ ਲੈ ਕੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਣਦੀ ਹੈ।
ਸਿੱਧਾ ਸਾਫ਼ ਜੀ ਗੱਲ ਦੱਸਾਂ ਤੁਹਾਨੂੰ ਮੈਂ, ਜੇ ਤੁਸੀਂ ਇੱਥੋਂ ਆਪਣਾ ਕਿਸੇ ਵੀ ਕੰਟਰੀ ਦਾ ਟੂਰਿਸਟ ਵਿਜ਼ਟਰ visa ਅਪਲਾਈ ਕਰਦੇ ਹੋ, ਪੈਸੇ ਤੁਸੀਂ ਜਿਹੜੀ ਕੰਟਰੀ ਦਾ ਕਹੋਗੇ ਵੀਜ਼ਾ ਲਵਾ ਦੇ, ਉਹ ਕੰਟਰੀ ਏਅਰਪੋਰਟ ਪਹੁੰਚਣ ਤੋਂ ਬਾਅਦ, ਮਤਲਬ ਏਅਰਪੋਰਟ ਜਦੋਂ ਕ੍ਰਾਸ ਕਰ ਗਏ,
ਕ੍ਰੋਸ ਕਰ ਗਿਆ, ਉਸ ਤੋਂ ਬਾਅਦ ਉਹਨੂੰ ਐਸ ਪਾਸ ਮਿਲੇਗਾ ਦੋ ਸਾਲ ਦਾ ਸਿੰਗਾਪੁਰ।
ਠੀਕ ਹੈ ਜੀ।
ਉਹਦੇ ਵਿੱਚ ਉਹਦੀ ਫੇਰ ਸੈਲਰੀ ਮਿਲੇਗੀ ਤਿੰਨ ਹਜ਼ਾਰ ਡਾਲਰ।
ਓਕੇ, ਠੀਕ ਹੈ।
ਹਾਂਜੀ, ਅਸੀਂ ਅਪਲਾਈ ਹੋਏਗੀ, ਉਹਦੀ ਲੈਟਰ ਦਊਂਗਾ ਮੈਂ। ਚਾਰ ਸਾਲ ਦੀ ਟੈਂਪਰੇਰੀ ਰੈਜ਼ੀਡੈਂਸੀ ਦੇਣ ਦੀ ਸਾਡੀ ਜ਼ਿੰਮੇਵਾਰੀ ਹੈ। ਚਾਰ ਸਾਲ ਦੀ ਟੀ ਆਰ ਸੀ ਦੇਵਾਂਗੇ, ਇੱਕ ਸਾਲ ਦੀ ਨਹੀਂ, ਦੋ ਸਾਲ ਦੀ ਨਹੀਂ, ਤਿੰਨ ਸਾਲ ਦੀ ਨਹੀਂ, ਚਾਰ ਸਾਲ ਦੀ। ਸਾਡੇ ਕੋਲ ਲਿਖ ਕੇ ਲਓ ਬਕਾਇਦਾ, ਮੈਂ ਖੁਦ ਬੋਲਣ ਡਿਆ ਨਾ ਸਾਹਮਣੇ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਰਿਆਂ ਕਰਕੇ ਬਿਆਸ ਦੀ ਧਰਤੀ ਤੇ ਪਹੁੰਚੇਂਗੇ ਤੇ ਆਪਣੇ ਨਾਲ ਭਰਾ ਤੇ ਮੈਡਮ ਨਾਲ ਨੇਗੇ, ਤੇ ਗੱਲ ਕਰਾਂਗੇ ਅੱਜ ਸਾਰਿਆਂ ਬੱਚਿਆਂ ਦੇ ਰਿਗਾਰਡਿੰਗ ਜਾਂ ਆਪਾਂ ਕਹੀਏ ਕਿ ਵੀਜ਼ੇ ਦੇ ਰਿਗਾਰਡਿੰਗ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਸਭ ਤੋਂ ਪਹਿਲਾਂ ਇੰਟਰੋਡਿਊਸ ਕਰ ਦਿਓ ਜੀ ਆਪਣਾ ਜੋ ਇਮੀਗ੍ਰੇਸ਼ਨ ਆਫਿਸ ਹੈ, ਇਹਦਾ ਨਾਮ ਕੀ ਹੈ ਤੇ ਕਿੱਥੇ ਪੈ ਜਾਂਦਾ ਹੈਗਾ?
ਸਾਡੀ ਇਮੀਗ੍ਰੇਸ਼ਨ ਆਫਿਸ ਦਾ ਨਾਮ ਹੈਗਾ ਜੀ ਗਨੀਤ ਟਰੈਵਲ।
ਹਾਂਜੀ।
ਇਹ ਆਪਾਂ ਬਿਆਸ ਸਿਟੀ ਵਿੱਚ ਪੈਂਦਾ ਆ।
ਹਾਂਜੀ
ਹਾਂਜੀ।
ਜੇ ਬਿਆਸ ਦੇ ਵਿੱਚ ਮਤਲਬ ਕਿੱਥੇ ਨੀਅਰ ਅਬਾਊਟ ਕੀ ਪੈਂਦਾ, ਜੇ ਕਿਸੇ ਨੂੰ ਉਰੇ ਆਉਣਾ ਹੋਵੇ, ਵਿਜ਼ਿਟ ਕਰਨਾ ਹੋਵੇ?
ਬਿਆਸ ਤਾਂ ਦੋ ਨੀਅਰ ਚੀਜ਼ ਲੱਗਦੀਆਂ ਆਪਾਂ ਨੂੰ, ਇੱਕ ਤੇ H D F C bank ਲੱਗਦੀ ਆ ਤੇ ਮੇਨ ਆਪਣਾ ਜਿਹੜਾ ਹਸਪੀਟਲ ਹੈਗਾ ਆ ਡੇਰੇ ਵਾਲਿਆਂ ਦਾ।
ਹਾਂਜੀ, ਬਾਕੀ ਇਹਨਾਂ ਦਾ ਨਾ ਬਾਹਰੋਂ ਆਪਾਂ ਪ੍ਰੋਪਰ ਐਡਰੈਸ ਤੇ ਪ੍ਰੋਪਰ ਲੋਕੇਸ਼ਨ ਸ਼ੋਅ ਕਰ ਦਾਂਗੇ ਵੀ ਕਿੱਥੇ ਪੈਂਦਾ। ਹੁਣ ਤੁਸੀਂ ਸਾਰਿਆਂ ਨੇ ਇਹ ਸੋਚ ਰਹੇ ਹੋਗੇ ਕਿ ਇੱਥੇ ਹੀ ਕਿਉਂ ਆਈਏ ਜੀ। ਮੇਰਾ ਵੀ ਸਵਾਲ ਹੈ, ਬੱਚਿਆਂ ਦਾ ਵੀ ਸਵਾਲ ਹੈ, ਇੰਟਰੋਡਕਸ਼ਨ ਹੋ ਗਈ। ਆਪਣੇ ਕੋਲ ਕਿਉਂ ਆਵੇ ਜੀ ਬੱਚਾ? ਜਿਵੇਂ ਤੁਹਾਨੂੰ ਇੱਕ ਨਾਰਮਲ ਜੀ ਗੱਲ ਕਰਾਂ, ਭਾਵੇਂ ਸਟੱਡੀ ਵੀਜ਼ਾ ਭਾਵੇਂ ਕੋਈ ਹੋਰ ਵੀਜ਼ਾ, ਆਪਣੇ ਕੋਲ ਹੀ ਕਿਉਂ ਆਵੇ ਜੀ?
ਸਾਡੇ ਕੋਲ ਕਿਉਂ ਆਵੇ ਜੀ, ਮੈਂ ਸਾਰੇ ਹੀ ਪਬਲਿਕ ਨੂੰ ਕਹਿਣਾ ਇਹੀ ਚਾਹੁੰਦਾ ਵਾਂ ਵੀ ਸਾਡੇ ਕੋਲੋਂ ਬੱਚੇ ਤਾਂ ਆਉਂਦੇ ਆ ਵੀ ਪਹਿਲੀ ਗੱਲ ਤੇ ਮੇਰੀਆਂ ਪਹਿਲੋਂ ਵੀ ਕਾਫੀ ਵੀਡੀਓ ਪੈ ਚੁੱਕੀਆਂ, ਠੀਕ ਹੈ ਜੀ।
ਹਾਂਜੀ।
ਆਪਾਂ ਪਹਿਲੀ ਗੱਲ ਤੇ ਕੋਈ ਪੈਸਾ ਐਡਵਾਂਸ ਨਹੀਂ ਲੈਂਦੇ, ਜੇ ਐਡਵਾਂਸ ਪੈਸਾ ਲੈਂਦੇ ਵੀ ਆ ਤੇ ਉਹਦਾ ਕੰਮ ਕਰਦੇ ਆ ਜੀ।
ਓਕੇ।
ਬਾਕੀ ਸਾਡੇ ਕੋਲ ਕਾਫੀ ਪ੍ਰੋਡਕਟ ਆ, ਜਿੱਦਾਂ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਦੇ ਸਾਰੇ ਹੀ ਵੀਜ਼ੇ ਸਾਡੇ ਕੋਲ ਆ। ਸਟੱਡੀ ਵੀਜ਼ਾ ਲਗਾ ਲਓ, ਟੂਰਿਸਟ ਵੀਜ਼ਾ ਲਗਾ ਲਓ ਜਾਂ ਰੀਚ ਲੈ ਲਓ, ਯੂਕੇ ਦੀ, ਕੈਨੇਡਾ ਦੀ, ਸ਼ੈਨਗਨ ਦੀ, ਕਿਸੇ ਵੀ ਕੰਟਰੀ ਦੀ ਸਾਡੇ ਕੋਲ ਤੁਸੀਂ ਰੀਚ ਲੈ ਸਕਦੇ ਜੇ, ਸਾਰੇ ਪੈਸੇ ਵਿਦੇਸ਼ ਪਹੁੰਚ ਕੇ ਦਿਓ।
ਸਭ ਤੋਂ ਖਾਸ ਗੱਲ ਇਹੀ ਹੁੰਦੀ ਹੈ। ਹੁਣ ਇਹਨਾਂ ਨੇ ਗੱਲ ਕਲੀਅਰ ਕਰਤੀ ਵੀ ਅੱਜ ਦੀ ਵੀਡੀਓ ਦੇਖਣ ਦਾ ਸਵਾਦ ਵੀ ਆਊਗਾ, ਸਵਾਲ ਵੀ ਪੁੱਛੂੰਗਾ ਕੀ ਗੱਲਬਾਤ ਹੈ, ਕਿਹੜੇ ਕਿਹੜੇ ਦੇਸ਼ ਦਾ ਕਿਹੜੇ ਕਿਹੜੇ ਵੀਜ਼ੇ ਨੇ। ਤੁਸੀਂ ਕਿਹਾ ਜੀ ਆਪਾਂ ਜਿਹੜਾ ਮਰਜ਼ੀ ਆਪਣੇ ਕੋਲ ਬੱਚਾ ਆ ਜੇ, ਕਿਸੇ ਵੀ ਤਰ੍ਹਾਂ ਦਾ ਵੀਜ਼ਾ ਲਾ ਲੇ, ਵੀ ਬੀ ਸ਼ੋਰ ਹੋ ਗਿਆ ਜਾਂ ਆਪਾਂ ਉਹ ਤੋਂ ਪਹਿਲਾਂ ਪੈਸੇ ਨਹੀਂ ਲੈਂਦੇ, ਜਾਂ ਤਾਂ ਉਹਦਾ ਵੀਜ਼ਾ ਆਊਗਾ ਉਦੋਂ ਪੈਸੇ ਲਵਾਂਗੇ, ਰਿਚ ਦੇ ਵਿੱਚ ਜਦੋਂ ਉੱਥੇ ਬੰਦਾ ਪਹੁੰਚ ਗਿਆ ਉਦੋਂ ਲਵਾਂਗੇ।
ਹਾਂਜੀ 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 ਬਿਲਕੁਲ ਨਹੀਂ ਲੈਂਦੇ ਜੀ। ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲਾ ਸਵਾਲ ਹੈ ਜੀ, ਸਟੱਡੀ ਵੀਜ਼ਾ ਤਾਂ ਹੋਰ ਵੀ ਲਵਾਉਂਦੇ ਲਵਾ ਰਹੇ ਨੇ ਮਾਰਕੀਟ ਦੇ ਵਿੱਚ, ਸਵਾਲ ਤਾਂ ਫੇਰ ਹੈ ਜੀ ਜੇ ਬੱਚਾ ਵਿਦਆਊਟ ਆਈਲੈਟਸ ਵਿਦਆਊਟ ਪੀਟੀ ਕਿਹੜੇ ਕਿਹੜੇ ਦੇਸ਼ ਦਾ ਆਪਾਂ ਸਟੱਡੀ ਵੀਜ਼ਾ, ਕਿਉਂਕਿ ਆਈਲੈਟਸ ਜਾਂ ਪੀਟੀ ਦੀ ਗੱਲ ਕਰੀਏ ਜੇ ਸੌ ਬੱਚਾ ਕਰਨ ਲੱਗ ਰਿਹਾ ਜੀ ਕਿਸੇ ਸੈਂਟਰ ਦੇ ਵਿੱਚ, ਤਾਂ ਉਹਦੇ ਵਿੱਚੋਂ ਕਲੀਅਰ ਕਰਨਗੇ ਵੀਹ ਤੋਂ ਤੀਹ ਬੱਚੇ, ਬਾਕੀ ਪਿੱਛੇ ਵਿਚਾਰੇ ਐਂ ਲਮਕੀ ਜਾਂਦੇ ਹੁੰਦੇ ਨੇ ਵੀ ਮੈਂ ਉਹਨਾਂ ਨੂੰ ਫਸਟ ਪ੍ਰਾਇੋਰਟੀ ਲੈ ਕੇ ਚੱਲਾਂ, ਉਹ ਪੜ੍ਹਨਾ ਚਾਹੁੰਦੇ ਨੇ, ਵਿਦੇਸ਼ ਜਾਣਾ ਚਾਹੁੰਦੇ ਨੇ।
ਹਾਂਜੀ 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 ਠੀਕ ਹੈ ਜੀ, ਓਕੇ ਜੀ। ਹਾਂਜੀ ਹਾਂਜੀ।
ਵਿਦਆਊਟ ਆਈਲੈਟਸ ਵਿਦਆਊਟ ਪੀਟੀ ਕਿਹੜੇ ਕਿਹੜੇ ਦੇਸ਼ ਦਾ ਵੀਜ਼ਾ ਲਵਾ ਕੇ ਦੇਵਾਂਗੇ?
ਪਹਿਲੀ ਗੱਲ ਤੇ ਮੈਂ ਤੁਹਾਨੂੰ ਜੀ ਇੱਕ ਗੱਲ ਦੱਸਣਾ ਚਾਹੁੰਦਾ ਵੀ ਅੱਜ ਤੋਂ ਨਾ ਦੋ ਸਾਲ ਪਹਿਲੇ ਲੋਕਾਂ ਦਾ ਕਾਫੀ ਰੁਝਾਨ ਸੀ ਵੀ ਆਪਾਂ ਆਈਲੈਟਸ ਵਗੈਰਾ ਕਰਕੇ, ਪੀਟੀ ਕਰਕੇ ਤੇ ਫੇਰ ਆਪਾਂ ਵਿਦੇਸ਼ ਜਾ ਸਕਦੇ ਹਾਂ।
ਹਾਂਜੀ,
ਹੁਣ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਆਈਲੈਟਸ ਸੈਂਟਰ ਤੇ ਸਾਰੇ ਬੰਦ ਹੋ ਗਏ ਪਏ ਆ, ਤੇ ਹੁਣ ਕੋਈ ਸਟੱਡੀ ਵੀਜ਼ੇ ਤੇ ਜੇ ਕਿਸੇ ਨੇ ਜਾਣਾ, ਅਸੀਂ ਬਿਨਾਂ ਆਈਲੈਟਸ ਪੀਟੀ ਤੋਂ ਘੱਲਾਂਗੇ।
ਬੰਦ ਹੋਏ ਪਏ ਆ।
ਭਾਵੇਂ ਅਸੀਂ ਯੂਕੇ ਦਾ ਵੀਜ਼ਾ ਲਗਾਓ, ਭਾਵੇਂ ਸ਼ੈਨਗਨ ਦਾ ਵੀਜ਼ਾ ਲਗਾਓ, ਮਾਲਟਾ ਦਾ ਵੀਜ਼ਾ ਲਗਾਓ, ਸਾਰੇ ਸ਼ੈਨਗਨ 'ਚ ਪੈਂਦੇ ਆ। ਕੋਈ ਆਈਲੈਟਸ ਪੀਟੀ ਨਹੀਂ ਚਾਹੀਦੀ। ਦਸ ਤੋਂ ਪੰਦਰਾਂ ਸਾਲ ਦਾ ਗੈਪ ਹੋਊਗਾ ਤਾਂ ਵੀ ਮੈਂ ਵੀਜ਼ਾ ਲਗਾ ਕੇ ਦਊਂਗਾ।
ਮੇਰੇ ਕੋਲ ਇੱਕ ਲਿਸਟ ਜੀ ਹੈ, ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸ ਦਿੰਦਾ। ਵਿਦਆਊਟ ਆਈਲੈਟਸ ਵਿਦਆਊਟ ਪੀਟੀ ਤੁਹਾਨੂੰ ਲਿਖਿਆ ਜੀ, ਆਪਾਂ ਸਾਈਪਰਸ ਦਾ ਵੀਜ਼ਾ ਲਵਾ ਕੇ ਦੇਵਾਂਗੇ, ਮਾਲਟਾ ਦਾ, ਰਸੀਆ ਦਾ ਤੇ ਸਿੰਗਾਪੁਰ ਦਾ।
ਹਾਂਜੀ।
ਇਹਦੇ ਲਈ ਬੱਚੇ ਦੀ ਪ੍ਰੋਫਾਈਲ ਕੀ ਹੋਣੀ ਚਾਹੀਦੀ?
ਸਰ, ਇਹ ਲਈ ਮਿਨੀਮਮ ਆਪਾਂ ਨੂੰ ਸਟੱਡੀ ਚਾਹੀਦੀ ਆ ਪਲੱਸ ਟੂ ਪਾਸ ਹੋਵੇ।
ਹਾਂਜੀ,
ਹਾਂਜੀ, ਤੇ ਸਟੱਡੀ ਵਿੱਚ ਦਸ ਤੋਂ ਪੰਦਰਾਂ ਸਾਲ ਦਾ ਗੈਪ ਵੀ ਚੱਲੇਗਾ।
ਚੱਲ ਜੂਗਾ।
ਹਾਂਜੀ।
ਸਭ ਤੋਂ ਵਧੀਆ ਗੱਲ ਇਹੀ ਹੁੰਦੀ ਹੈ ਕਿਉਂਕਿ ਵਿਦਆਊਟ ਆਈਲੈਟਸ ਵਿਦਆਊਟ ਪੀਟੀ ਅਗਲਾ ਕਹਿੰਦਾ ਕਿ ਪਲੱਸ ਟੂ, ਕਈ ਦੇ ਮਨ ਦੇ ਵਿੱਚ ਸਵਾਲ ਇਹ ਆ ਜਾਂਦਾ ਜੀ ਕਿ ਗੈਪ ਚੱਲੂ ਜਾਂ ਨਹੀਂ। ਦਸ ਤੋਂ ਪੰਦਰਾਂ ਸਾਲ ਦਾ ਬੱਚਾ ਗੈਪ ਦੇ ਹਿਸਾਬ ਨਾਲ ਆ ਜਾਊਗਾ। ਇਹਦੇ ਵਿੱਚ ਮਾਲਟਾ ਦਾ ਸਟੱਡੀ ਵੀਜ਼ਾ ਲਿਖਿਆ ਹੋਇਆ ਜੀ ਇੱਕ, ਥੋੜ੍ਹਾ ਮਾਲਟਾ ਬਾਰੇ ਥੋੜ੍ਹੀ ਚਰਚਾ ਕਰੀਏ ਆਪਾਂ, ਕਿਉਂਕਿ ਅੱਜ ਤੋਂ ਪਹਿਲਾਂ ਬਹੁਤਿਆਂ ਨੇ ਸੁਣਿਆ ਵੀ ਨਹੀਂ ਵੀ ਮਾਲਟਾ ਦਾ ਵੀ ਸਟੱਡੀ ਵੀਜ਼ਾ ਲੱਗ ਜਾਂਦਾ ਜੀ।
ਮਾਲਟਾ ਦਾ ਜੀ ਸਟੱਡੀ ਵੀਜ਼ਾ ਲੱਗਦਾ, ਪਹਿਲੇ ਲੱਗਦਾ ਸੀ ਪਰ ਉਹਦੇ 'ਚ ਸਾਢੇ ਪੰਜ ਛੇ ਬੈਂਡ ਆਈਲੈਟਸ ਵਗੈਰਾ ਚਾਹੀਦੇ ਹੁੰਦੇ ਸੀ।
ਠੀਕ ਹੈ ਜੀ।
ਜਿਹੜਾ ਹੁਣ ਸਾਡੇ ਕੋਲ ਪ੍ਰੋਡਕਟ ਆ, ਉਹਦੇ ਵਿੱਚ ਪਲੱਸ ਟੂ ਪਾਸ ਹੋਣਾ ਚਾਹੀਦਾ, ਦਸ ਸਾਲ ਬੱਚੇ ਦਾ ਗੈਪ ਹੋਵੇ ਤਾਂ ਵੀ ਆਪਾਂ ਮਾਲਟੇ ਦਾ ਇੱਕ ਸਾਲ ਦਾ ਵੀਜ਼ਾ, ਸਟੱਡੀ ਵੀਜ਼ਾ ਕਰਾ ਕੇ ਦੇਵਾਂਗੇ ਸਿਰਫ ਪੰਤਾਲੀ ਤੋਂ ਸੱਠ ਦਿਨਾਂ ਦੇ ਵਿੱਚ। ਉਹ ਹਾਂ, ਉੱਥੇ ਜਾ ਕੇ ਬੱਚੇ ਨੂੰ ਟੀ ਆਰ ਸੀ ਵੀ ਮਿਲ ਜੇਗੀ।
ਪੰਤਾਲੀ ਤੋਂ ਸੱਠ ਦਿਨਾਂ ਦੇ ਵਿੱਚ। ਹਾਂਜੀ,
ਹੁਣ ਇਹ ਉਨੱਤੀ ਕੰਟਰੀਆਂ ਪੈਂਦੀਆਂ, ਤੁਹਾਨੂੰ ਪਤਾ ਸ਼ੈਨਗਨ ਦੀਆਂ, ਇੱਕ ਵੀਜ਼ਾ ਲੱਗ ਗਿਆ ਸਮਝੋ ਉਨੱਤੀ ਕੰਟਰੀਆਂ ਦੇ ਵਿੱਚ ਬੰਦਾ ਪਹੁੰਚ ਗਿਆ।
ਸ਼ੈਨਗਨ ਦੀਆਂ ਪੈਂਦੀਆਂ ਨੇ। ਪਹੁੰਚ ਗਏ ਜੀ।
ਉੱਥੇ ਮਾਲਟਾ ਰਹਿਣਾ ਕਿਸੇ ਨੇ ਨਹੀਂ ਰਹਿਣਾ, ਸਟੱਡੀ ਕਰਨੀ ਜਾਂ ਨਹੀਂ ਕਰਨੀ, ਉਹਦੀ ਜ਼ਿੰਮੇਵਾਰੀ ਆ। ਆਪਾਂ ਮਾਲਟਾ ਪਹੁੰਚਾ ਦੇਣਾ। ਉੱਥੋਂ ਜਾ ਕੇ ਸਪੇਨ ਪੇਪਰ, ਹੁਣ ਤੁਹਾਨੂੰ ਪਤਾ ਵੀ ਵੱਧ ਤੋਂ ਵੱਧ ਦੋ ਸਾਲ ਲੱਗਦੇ ਸਪੇਨ ਦੇ ਪੇਪਰ ਬਣ ਜਾਂਦੇ ਆ।
ਹਾਂਜੀ,
ਪੁਰਤਗਾਲ ਨੇ ਪੇਪਰ ਬੰਦ ਕਰਤੇ ਆ।
ਉਹ ਵੀ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਤੇ ਜਿੱਥੇ ਅੱਗੇ ਸਪੇਨ ਦੇ ਚਾਰ ਸਾਲ 'ਚ ਪੇਪਰ ਬਣਦੇ ਸੀ, ਅੱਜ ਉਹ ਦੋ ਸਾਲ 'ਚ ਪੇਪਰ ਦੇ ਰਿਹਾ ਸਪੇਨ ਕੰਟਰੀ।
ਠੀਕ ਹੈ ਜੀ।
ਤੇ ਤੁਸੀਂ ਉਨੱਤੀ ਕੰਟਰੀਆਂ 'ਚ ਇੱਕ ਮਾਲਟਾ ਦਾ ਵੀਜ਼ਾ ਲੈ ਕੇ ਉਨੱਤੀ ਕੰਟਰੀਆਂ ਜਿੱਥੇ ਮਰਜ਼ੀ ਜਾ ਕੇ ਮੂਵ ਹੋ ਕੇ ਆਪਣੀ ਸੈਟਿੰਗ ਕਰ ਸਕਦੇ ਜੇ ਤੇ ਪੱਕੇ ਪੇਪਰ ਬਣਾ ਸਕਦੇ ਜੇ।
ਇੱਕ ਇਹਦੇ ਵਿੱਚ ਸਰਪ੍ਰਾਈਜ਼ ਦੀ ਗੱਲ ਲਿਖੀ ਹੋਈ ਹੈ, ਪੜ੍ਹ ਕੇ ਮੈਂ ਵੀ ਥੋੜ੍ਹਾ ਜਿਹਾ ਹੈਰਾਨ ਹੋਇਆ, ਸ਼ਾਇਦ ਤੁਸੀਂ ਵੀ ਹੋਵੋਗੇ। ਸਿੰਗਾਪੁਰ ਦਾ ਸਟੱਡੀ ਵੀਜ਼ਾ ਲੈ ਕੇ ਦਿੰਦੇ ਜੀ, ਉਹਦੇ ਨਾਲ ਕੀ ਲਿਖਿਆ ਹੈਗਾ ਕਿ ਬੱਚਾ ਕੱਲ੍ਹ ਨੂੰ ਭੁੱਖਾ ਨਹੀਂ ਮਰੂਗਾ। ਅਪਰੋਕਸੀਮੇਟ ਆਪਾਂ ਅਗਲੇ ਨੂੰ ਉੱਥੇ ਕਿਸੇ ਕੰਮਕਾਰ 'ਚ ਲਾ ਕੇ ਦੇਵਾਂਗੇ, ਜਿਹਦੀ ਕਿ ਅਪਰੋਕਸੀਮੇਟ ਜੇ ਤਨਖਾਹ ਦੀ ਗੱਲ ਕਰ ਲਈਏ ਅਠਾਰਾਂ ਸੌ ਦੇ ਲਗਭਗ ਸੈਲਰੀ ਮਿਲੂਗੀ। ਇਹ ਕੀ ਚੀਜ਼ ਹੈ ਜੀ?
ਇਹਦਾ ਜੀ ਅੱਗੇ ਆਪਣਾ ਜਿੰਨੇ ਵੀ ਮੇਰੇ ਏਜੰਟ ਭਰਾ ਆ ਨਾ, ਮੈਂ ਮੈਂ ਵੀ ਕਾਫੀ ਸਟੱਡੀ ਵੀਜ਼ੇ ਕਰਾਏ ਸਿੰਗਾਪੁਰ ਦੇ। ਉਹਦੇ 'ਚ ਕੀ ਹੁੰਦਾ ਵਾ, ਛੇ ਪਲੱਸ ਛੇ, ਛੇ ਮਹੀਨੇ ਦੀ ਸਟੱਡੀ ਤੇ ਛੇ ਮਹੀਨੇ ਦਾ ਵਰਕ ਪਰਮਿਟ।
ਹਾਂਜੀ।
ਉਹ ਹੈਗੇ ਪ੍ਰਾਈਵੇਟ ਕਾਲਜ, ਉਹਦੇ 'ਚ ਬੱਚੇ ਦੀ ਕੋਈ ਆਪਾਂ ਉਹਦੀ ਸ਼ੈ ਲਵਾਉਣੀ ਨਹੀਂ, ਤਨਖਾਹ ਨਹੀਂ ਲਵਾਉਣੀ, ਕੋਈ ਕੰਮ 'ਤੇ ਨਹੀਂ ਲਵਾਉਣਾ।
ਹਾਂਜੀ।
ਮੇਰੇ ਕੋਲ ਹੁਣ ਜਿਹੜਾ ਇੱਕ ਕਾਲਜ ਆਇਆ ਵਾ, ਉਹ ਹੈਗਾ ਗੌਰਮੈਂਟ ਕਾਲਜ ਜੀ। ਉਹਦੇ ਵਿੱਚ ਇਹ ਨਹੀਂ ਹੈ ਸਿਕਸ ਮੰਥ ਆਪਣਾ ਸਟੱਡੀ ਦੇ ਸਿਕਸ ਮੰਥ ਵਰਕ, ਇਹ ਸਿੱਧਾ ਹੀ ਵੀਜ਼ਾ ਇੱਕ ਸਾਲ ਦਾ ਵਾ। ਤੇ ਉੱਥੇ ਜਾ ਕੇ ਚਾਰ ਦਿਨ ਬਾਅਦ ਹੀ ਬੱਚੇ ਨੂੰ ਅਠਾਰਾਂ ਸੌ ਡਾਲਰ ਕਾਲਜ ਵੱਲੋਂ ਹੀ ਉਹਨੂੰ ਸੈਲਰੀ ਮਿਲੇਗੀ, ਜੋ ਕਿ ਇੱਕ ਲੱਖ ਤੋਂ ਲੈ ਕੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਣਦੀ ਆ।
ਮਤਲਬ ਆਪਾਂ ਇੱਥੋਂ ਸਿੰਗਾਪੁਰ ਦੇ ਵਿੱਚ ਸਰਕਾਰੀ ਕਾਲਜ ਦੇ ਵਿੱਚ ਐਡਮਿਸ਼ਨ ਕਰਾਵਾਂਗੇ, ਉਸ ਤੋਂ ਬਾਅਦ ਜੋ ਉਹਦਾ ਉਹ ਆਪਣਾ ਬਣ ਰਿਹਾ ਸੈਲਰੀ ਵਾਲਾ ਸਿਸਟਮ, ਉਹ ਕਾਲਜ ਵਾਲੀ ਕਰਾ ਕੇ ਦੇਣਗੇ ਨਾ।
ਹਾਂਜੀ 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 ਹਾਂਜੀ। ਉਹਦੇ ਵਿੱਚ ਹਫ਼ਤੇ 'ਚ ਆਪਣਾ ਚੁਤਾਲੀ ਘੰਟੇ ਕੰਮ ਆ, ਡੇਲੀ ਛੇ ਦਿਨ ਛੇ ਘੰਟੇ ਰੋਜ਼ਾਨਾ।
ਠੀਕ ਹੈ। ਠੀਕ ਹੈ। ਇਹ ਚੀਜ਼ਾਂ ਜ਼ਰੂਰੀ ਨੇ ਦੋਸਤੋ, ਕਿਉਂਕਿ ਦੇਖੋ ਜਾਣਾ ਨਾ ਜਾਣਾ ਉਹ ਤੁਹਾਡੀ ਇੱਛਾ, ਬਟ ਤੁਹਾਨੂੰ ਚੀਜ਼ਾਂ ਕਲੀਅਰ ਹੋਣੀ ਚਾਹੀਦੀਆਂ ਨੇਗੀਆਂ ਕਿ ਅਸਲ ਦੇ ਵਿੱਚ ਆਹ ਪ੍ਰੋਸੈਸ ਵੀ ਹੁੰਦਾ, ਕਿਉਂਕਿ ਬਹੁਤਿਆਂ ਨੂੰ ਤਾਂ ਪਤਾ ਨਹੀਂ ਸੀਗਾ ਜੀ।
ਖੁਦ ਐਗਰੀਮੈਂਟ ਕਰਕੇ ਭੇਜਾਂਗੇ ਜੀ ਬੱਚੇ ਨੂੰ।
ਹਾਂ, ਪਹਿਲਾਂ ਸਾਰਾ ਕੁਝ ਉਰੋਂ ਤੁਹਾਨੂੰ ਪ੍ਰੋਪਰ ਸ਼ੋਰਿਟੀ ਦਵਾਵਾਂਗੇ। ਇਹ ਹੋ ਗਈ ਸੀ ਆਪਣੇ ਸਟੱਡੀ ਵੀਜ਼ੇ ਜੀ ਗੱਲ ਕਰੀਏ, ਹਨਾ?
ਹਾਂਜੀ। ਉਹਦੇ ਵਿੱਚ ਇੱਕ ਹੋਰ ਆ ਜੀ, ਇੱਕ ਹੋਰ ਮੈਂ ਸਿੰਗਾਪੁਰ ਬਾਰੇ ਦੱਸਣ ਡਿਆ।
ਹਾਂਜੀ।
ਇੱਕ ਸਾਲ ਉਹਨੂੰ ਅਠਾਰਾਂ ਸੌ ਸੈਲਰੀ ਮਿਲੇਗੀ। ਜੇ ਉਹਦੇ ਚੰਗੇ ਨੰਬਰ ਲਏਗਾ ਸਟੱਡੀ 'ਚ, ਛਿਹੱਤਰ ਪਰਸੈਂਟ ਤੋਂ ਉੱਪਰ ਉਹਦੀ ਆਪਣਾ ਹੋਏਗੀ, ਉਸ ਤੋਂ ਬਾਅਦ ਉਹਨੂੰ ਐਸ ਪਾਸ ਮਿਲੇਗਾ ਦੋ ਸਾਲ ਦਾ ਸਿੰਗਾਪੁਰ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਉਹਦੀ ਫੇਰ ਸੈਲਰੀ ਮਿਲੇਗੀ ਤਿੰਨ ਹਜ਼ਾਰ ਡਾਲਰ।
ਓਕੇ।
ਹਾਂਜੀ।
ਠੀਕ ਹੈ।
ਤੇ ਬੱਚਾ ਇੰਟੈਲੀਜੈਂਟ ਹੋਣਾ ਚਾਹੀਦਾ, ਬਾਕੀ ਸਾਰੀ ਜ਼ਿੰਮੇਵਾਰੀ ਖੁਦ ਸਾਡੀ ਹੈ।
ਠੀਕ ਹੈ ਜੀ।
ਹਾਂਜੀ
ਇਹ ਹੈਗੇ ਸੀ ਆਪਣੇ ਦੋਸਤੋ without IELTS, without P T E study ਵੀਜ਼ੇ ਦੱਸ ਤੇ ਤੇ ਥੋੜਾ ਡਿਟੇਲ ਵੀ ਦੱਸਤੇ। ਹੁਣ ਆਪਾਂ ਗੱਲ ਕਰ ਲਈਏ ਟੂਰਿਸਟ ਵਿਜ਼ਟਰ ਵੀਜ਼ਾ, ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ, ਬਟ ਉੱਥੇ ਕਿਤੇ ਨਾ ਕਿਤੇ ਤਾਂ ਕਿਸੇ ਵੀ ਕੰਟਰੀ ਦਾ ਗੱਲ ਕਰ ਲਓ, ਆਪਣਾ ਤੁਸੀਂ ਕਹਿੰਦੇ ਹੋ ਕਿ ਯੂਕੇ ਦਾ ਲਵਾ ਕੇ ਦਿੰਦੇ ਜੀ, ਸ਼ੈਨਗਨ ਹੋ ਗਿਆ, ਕੈਨੇਡਾ ਦਾ, ਆਸਟ੍ਰੇਲੀਆ ਦਾ।
ਹਾਂਜੀ।
ਤੇ ਸਭ ਤੋਂ ਖਾਸ ਗੱਲ ਕੀ ਹੈ, ਪਹਿਲਾ ਐਡਵਾਂਸ ਵਿੱਚ ਕੋਈ ਪੈਸਾ ਨਹੀਂ ਦੇਣਾ ਜੀ।
ਅਸੀਂ ਜੀ ਜਿਹੜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਨਾ, ਜੇ ਤੇ ਸਾਡੇ ਨਾਲ ਕਿਸੇ ਨੇ ਕਰਨਾ ਪੈਕੇਜ, ਉਹਦੇ ਵਿੱਚ ਵੀਹ ਸਾਲ ਪਲੱਸ ਏਜ ਹੋਣੀ ਚਾਹੀਦੀ ਹੈ, ਵੀਹ ਤੋਂ ਭਾਵੇਂ ਪੰਜਾਹ ਸਾਲ, ਸੱਠ ਸਾਲ, ਜਿੰਨੀ ਮਰਜ਼ੀ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਫੈਮਿਲੀ ਜਾ ਸਕਦੀ ਹੈ ਉਹ 'ਚ, ਇੱਕ ਜਾਣਾ, ਦੋ ਜਾਣੇ, ਇੱਕ ਨਾਲ ਬੱਚਾ ਜਾ ਸਕਦਾ।
ਠੀਕ ਹੈ ਜੀ।
ਆਪਾਂ ਉਹਦਾ ਪਹਿਲੋਂ ਵੀਜ਼ਾ ਕਰਾਵਾਂਗੇ ਟੂਰਿਸਟ, ਉਹਨੂੰ ਟੂਰਿਸਟ visa ਕਰਾ ਕੇ ਉਹਦੇ ਕੋਲ ਸਾਰੇ ਡਾਕੂਮੈਂਟ ਲਾਵਾਂਗੇ, ਗਰੰਟੀ ਤੌਰ 'ਤੇ ਚੈੱਕ ਵਗੈਰਾ। ਫਿਰ ਏਅਰਪੋਰਟ ਬੱਚਾ ਪਾਰ ਹੋਣਗੇ ਉਸ ਫੈਮਿਲੀ ਜਾਂ ਬੱਚਾ ਕੋਈ ਵੀ ਆ, ਫਿਰ ਇੱਥੋਂ ਪੇਮੈਂਟ ਆਪਾਂ ਕਲਾਇੰਟ ਕੋਲ ਲਵਾਂਗੇ ਵਿਦੇਸ਼ ਪਹੁੰਚਾ ਕੇ ਬੱਚੇ ਨੂੰ।
ਸਿੱਧਾ ਸਾਫ਼ ਜੀ ਗੱਲ ਦੱਸਾਂ ਤੁਹਾਨੂੰ ਮੈਂ, ਜੇ ਤੁਸੀਂ ਇੱਥੋਂ ਆਪਣਾ ਕਿਸੇ ਵੀ ਕੰਟਰੀ ਦਾ ਟੂਰਿਸਟ ਵਿਜ਼ਟਰ visa ਅਪਲਾਈ ਕਰਦੇ ਹੋ, ਪੈਸੇ ਤੁਸੀਂ ਜਿਹੜੀ ਕੰਟਰੀ ਦਾ ਕਹੋਗੇ visa ਲਵਾ ਦੇ, ਉਹ ਕੰਟਰੀ ਏਅਰਪੋਰਟ ਪਹੁੰਚਣ ਤੋਂ ਬਾਅਦ, ਮਤਲਬ ਏਅਰਪੋਰਟ ਜਦੋਂ ਕ੍ਰਾਸ ਕਰ ਗਏ, ਸਿੱਧੀ ਜੀ ਗੱਲ ਹੈ ਨਾ ਜੀ।
ਕ੍ਰੋਸ ਕਰ ਗਿਆ। ਹਾਂਜੀ।
ਤੇ ਇਹਦੇ ਵਿੱਚ ਜੇ ਆਪਾਂ ਪ੍ਰੋਫਾਈਲ ਦੀ ਗੱਲ ਕਰੀਏ, ਕਿਉਂਕਿ ਬਹੁਤ ਕਹਿੰਦੇ ਨੇ ਕਿ ਜੇ ਟੂਰਿਸਟ ਵਿਜ਼ਟਰ visa ਲਵਾਉਣਾ ਹੈ, ਪੜ੍ਹਿਆ ਲਿਖਿਆ ਹੋਣਾ ਹੈ, ਅਨਪੜ੍ਹ ਚੱਲ ਜੂ, ਈ ਸੀ ਆਰ ਪਾਸਪੋਰਟ ਚੱਲ ਜੂ, ਵੀ ਉਹ ਸਾਰੇ ਵੈਲਿਡ ਹੈਗੇ ਨੇਗੇ?
ਇਹਦੇ 'ਚ ਜੀ ਆਪਣਾ ਸਟੱਡੀ ਕੋਈ ਮੈਟਰ ਨਹੀਂ ਕਰਦੀ।
ਹਾਂਜੀ।
ਇਹਦੇ 'ਚ ਭਾਵੇਂ ਈਸ਼ੀਅਰ ਪਾਸਪੋਰਟ ਆ, ਭਾਵੇਂ ਬੰਦਾ ਅਨਪੜ੍ਹ ਆ, ਜੇ ਕੋਈ ਐਗਰੀਕਲਚਰ ਦਾ ਕੰਮ ਕਰਦਾ ਜਾਂ ਕਿਸੇ ਦੀ ਸ਼ੋਪ ਵਗੈਰਾ, ਜਾਂ ਕੋਈ I T R ਭਰਦਾ ਜਾਂ ਨਹੀਂ ਭਰਦਾ, ਜਾਂ ਕੋਈ ਗੌਰਮੈਂਟ ਜੋਬ ਕਰਦਾ, ਕੋਈ ਵੀ ਸਾਨੂੰ ਆਣ ਕੇ ਮਿਲ ਸਕਦਾ। ਮਿਲਣ ਦੀ ਸਾਡੀ ਕੋਈ ਫੀਸ ਨਹੀਂ ਹੈ।
ਇੱਕ ਸਭ ਤੋਂ ਸਰਪ੍ਰਾਈਜ਼ ਇਹ ਹੈਗਾ ਸੀਗਾ ਟੂਰਿਸਟ ਵਿਜ਼ਟਰ visa, ਜਿਹਦੇ ਵਿੱਚ ਪੇਮੈਂਟ ਰੀਚ ਤੇ, ਮਤਲਬ ਪਹੁੰਚਣ ਤੇ ਹੀ ਦੇਣੇ ਨੇ। ਇੱਕ ਥੋੜ੍ਹਾ ਜਿਹਾ ਸਪੈਲਿੰਗ ਵੀ ਖਤਰਨਾਕ ਹੈ ਜੀ। ਇਹ ਆਪਣਾ ਹੈਗਾ ਸੀਗਾ ਜੀ
ਅਜ਼ਰਬਾਈਜਾਨ।
ਅਜ਼ਰਬਾਈਜਾਨ, ਅਜ਼ਰਬਾਈਜਾਨ
ਅਜ਼ਬਰਬਾਈਜਾਨ ਦਾ visa, ਅਜ਼ਬਰਜਾਈਜਾਨ ਦਾ। ਇਹ ਕੀ ਚੀਜ਼ ਹੈ ਜੀ ਇਹ?
ਤੁਹਾਨੂੰ ਤੁਹਾਨੂੰ ਨਹੀਂ ਬੋਲਣਾ ਹੁੰਦਾ।
ਅਜ਼ਰਬਾਈਜਾਨ।
ਇਹ ਹੈਗਾ ਅਜ਼ਰਬਾਈਜਾਨ। ਇਹ ਤੁਸੀਂ ਸਰਚ ਕਰਕੇ ਦੇਖੋਗੇ ਨਾ YouTube ਤੇ ਕਿਤੇ ਵੀ, ਬਹੁਤ ਵਧੀਆ ਕੰਟਰੀ ਆ, ਬਿਊਟੀਫੁਲ ਕੰਟਰੀ ਆ, ਬਿਲਕੁਲ ਰਸ਼ੀਆ, ਤੁਰਕੀ ਤੇ ਜਾਰਜੀਆ ਦੇ ਸੈਂਟਰ 'ਚ ਪੈਂਦੀ ਹੈ।
ਠੀਕ ਹੈ ਜੀ। ਹਾਂਜੀ। ਮੈਂ ਇਹਦੇ ਬਾਰੇ ਥੋੜ੍ਹਾ ਤੁਹਾਨੂੰ ਖਾਸ ਗੱਲ ਦੱਸ ਦਿੰਦਾ।
ਹਾਂਜੀ।
ਨਾ ਕੋਈ ਜਾਣਾ ਚਾਹੁੰਦਾ ਸਟੱਡੀ ਵੀਜ਼ੇ ਤੇ, ਨਾ ਕੋਈ ਜਾਣਾ ਚਾਹੁੰਦਾ ਟੂਰਿਸਟ ਵਿਜ਼ਟਰ ਵੀਜ਼ੇ ਤੇ। ਜਿਨ੍ਹਾਂ ਕੋਲ ਸਕਿੱਲ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮਕਾਰ ਆਉਂਦਾ, ਤਾਂ ਉਹ ਇਹ visa ਲਗਵਾ ਸਕਦੇ ਨੇ। ਉਹਦਾ ਰੀਜ਼ਨ ਤੁਹਾਨੂੰ ਦੱਸ ਦਿਆਂਗੇ। ਜਿੱਥੇ ਤੱਕ ਮੈਨੂੰ ਕੋ ਪਤਾ ਜੀ, ਸ਼ਾਇਦ ਇੱਕ ਸਾਲ ਦੀ ਇਹਦੇ ਵਿੱਚ ਟੀ ਆਰ ਸੀ ਮਿਲਦੀ ਹੁੰਦੀ ਹੈ।
ਪਹਿਲੋਂ ਜੀ ਜਿੰਨੇ ਵੀ ਲੋਕ ਇਸ ਕੰਟਰੀ 'ਚ ਭੇਜਦੇ ਆ ਨਾ, ਇੱਥੋਂ ਟੂਰਿਸਟ ਵੀਜ਼ੇ 'ਤੇ ਜਾਂਦੇ ਬੱਚੇ, ਇੱਕ ਸਾਲ ਦੀ ਟੀ ਆਰ ਸੀ ਮਿਲਦੀ ਆ।
ਮਿਲਦੀ ਹੈ ਜੀ।
ਹਾਂ, ਮੈਂ ਕੀ ਕਰੂੰਗਾ, ਮੇਰੇ ਨਾਲ ਭਾਵੇਂ ਇੱਥੋਂ ਐਗਰੀਮੈਂਟ ਕਰ ਲੈਣ, ਮੈਂ ਇੱਥੋਂ ਬੱਚੇ ਨੂੰ ਭੇਜ ਕੇ, ਇਹ ਨਹੀਂ ਹੈ ਵੀ ਟੀ ਆਰ ਸੀ ਉੱਥੇ ਜਾ ਕੇ ਦਵਾਊਂਗਾ, ਇੱਥੋਂ visa ਆਊਗਾ ਬੱਚੇ ਦਾ, ਨਾਲ ਹੀ ਟੀ ਆਰ ਸੀ ਅਪਲਾਈ ਹੋਏਗੀ, ਉਹਦੀ ਲੈਟਰ ਦਊਂਗਾ ਮੈਂ।
ਹਾਂਜੀ,
ਚਾਰ ਸਾਲ ਦੀ ਟੈਂਪਰੇਰੀ ਰੈਜ਼ੀਡੈਂਸੀ ਦੇਣ ਦੀ ਸਾਡੀ ਜ਼ਿੰਮੇਵਾਰੀ ਹੈ। ਚਾਰ ਸਾਲ ਦੀ ਟੀ ਆਰ ਸੀ ਦੇਵਾਂਗੇ, ਇੱਕ ਸਾਲ ਦੀ ਨਹੀਂ, ਦੋ ਸਾਲ ਦੀ ਨਹੀਂ, ਤਿੰਨ ਸਾਲ ਦੀ ਨਹੀਂ, ਚਾਰ ਸਾਲ ਦੀ। ਸਾਡੇ ਕੋਲ ਲਿਖ ਕੇ ਲਓ ਬਕਾਇਦਾ, ਮੈਂ ਖੁਦ ਬੋਲਣ ਡਿਆ ਨਾ ਉੱਥੇ ਸਾਹਮਣੇ।
ਲਿਖ ਕੇ ਦੇਵਾਂਗੇ।
ਹਾਂਜੀ ਹਾਂਜੀ।
ਚਾਰ ਸਾਲ ਦੀ ਟੀ ਆਰ ਸੀ ਇੱਥੋਂ ਇੰਡੀਆ ਤੋਂ ਲਿਖ ਕੇ ਦੇਣਗੇ, ਆਪਣੇ ਭਰਾ ਬੈਠੇ ਨੇਗੇ।
ਤੇ ਪੇਮੈਂਟ ਵੀ ਇਹਦੀ ਬਹੁਤ ਘੱਟ ਆ ਤੇ ਵੀਹ ਤੋਂ ਪੱਚੀ ਦਿਨ ਚ visa ਦੇ ਦੂੰਗਾ। ਅਸੀਂ ਖੁਦ ਹੀ ਅਪਲਾਈ ਕਰਦੇ ਹਾਂ।
ਸਿਰਫ ਵੀਹ ਤੋਂ ਪੱਚੀ ਦਾ ਆਪਾਂ ਖੁਦ ਹੀ ਅਪਲਾਈ ਕਰਦੇ ਹਾਂ।
ਹਾਂਜੀ।
ਇਹਦੇ ਲਈ ਸਟੱਡੀ ਵਗੈਰਾ ਕੀ ਹੋਣੀ ਚਾਹੀਦੀ ਹੈ ਘੱਟੋ ਘੱਟ, ਜੇ ਆਪਾਂ ਗੱਲ ਕਰੀਏ ਜੀ?
ਇਹਦੇ ਵਿੱਚ ਚਲੋ ਦਾ ਟੈਨ ਪਾਸ ਤੇ ਹੋਣਾ ਚਾਹੀਦਾ ਬੱਚਾ, ਥੋੜ੍ਹਾ ਬਹੁਤਾ ਚੜ੍ਹਨ ਉਤਰਨ ਦਾ ਪਤਾ ਹੋਵੇ।
ਠੀਕ ਹੈ,
ਬਾਕੀ ਜੇ ਨਹੀਂ ਵੀ ਹੈਗਾ ਤੇ ਤਾਂ ਵੀ ਕੋਈ ਗੱਲ ਨਹੀਂ ਆ। ਤੇ ਉੱਥੇ ਕੰਮ ਕਰਨਾ, ਉੱਥੇ ਕੰਮ ਆਪਾਂ ਦਵਾ ਦਿੰਦੇ ਹਾਂ।
ਠੀਕ ਹੈ।
ਜੇ ਲੜਕੇ ਨੇ ਜਾਣਾ ਉਹਦੀ ਸੱਠ ਹਜ਼ਾਰ ਸੈਲਰੀ ਆ, ਜੇ ਲੜਕੀ ਜਾਊਗੀ ਉਹਦੀ ਪਝੱਤਰ ਹਜ਼ਾਰ ਸੈਲਰੀ ਆ। ਉੱਥੇ ਬਾਰਾਂ ਸੌ ਮੰਨਤ ਲੜਕੇ ਨੂੰ ਮਿਲੇਗਾ ਤੇ ਪੰਜਾਹ ਰੁਪਏ ਰੇਟ ਹੈ ਇੱਥੇ, ਬਾਰਾਂ ਪੰਜੀ ਸੱਠ, ਸੱਠ ਹਜ਼ਾਰ।
ਹਾਂਜੀ।
ਰਹਿਣਾ ਖਾਣਾ ਸਾਰਾ ਫ੍ਰੀ ਆ। ਲੜਕੀ ਨੂੰ ਪਝੱਤਰ ਹਜ਼ਾਰ ਮਿਲੇਗੀ, ਉੱਧਰ ਦੀ ਪੰਦਰਾਂ ਸੌ ਰੁਪਈਆ।
ਠੀਕ ਹੈ।
ਉੱਥੋਂ ਜਦੋਂ ਤੁਹਾਨੂੰ ਟੀ ਆਰ ਸੀ ਮਿਲ ਜਾਂਦੀ ਹੈ ਨਾ ਜੀ, ਉੱਥੇ ਤੁਸੀਂ ਰਹਿਣਾ ਨਹੀਂ ਰਹਿਣਾ, ਤੁਸੀਂ ਸ਼ੈਨਗਨ ਦੀ ਕਿਸੇ ਵੀ ਕੰਟਰੀ 'ਚ ਉੱਥੋਂ ਮੂਵ ਹੋ ਸਕਦੇ ਜੇ ਬੜੀ ਸੌਖੀ ਤਰੀਕੇ ਨਾਲ।
ਹਾਂਜੀ।
ਤੇ ਸਿਰਫ ਇਹਦਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਖਰਚਾ, ਕੋਈ ਜ਼ਿਆਦਾ ਖਰਚਾ ਨਹੀਂ ਇਹਦਾ।
ਤੇ ਤੇ ਇਹਦੇ ਵਿੱਚ ਵੀ ਆਪਣੀ
ਸਾਰੀ ਜ਼ਿੰਮੇਵਾਰੀ ਸਾਡੀ ਆ। ਹੋਟਲ ਲਾਈਨ 'ਚ ਕੰਮ ਆ, ਡਰਾਈ ਫਰੂਟ ਦਾ ਕੰਮ ਆ, ਹੋਰ ਵੀ ਉੱਥੇ ਕਾਫੀ ਕੰਮ ਆ। ਕੰਮ ਤੇ ਲਵਾਉਣ ਦੀ ਵੀ ਸਾਡੀ ਜ਼ਿੰਮੇਵਾਰੀ ਹੈ।
ਤੇ ਪੈਸੇ ਸਾਰੇ ਵੀਜ਼ੇ ਤੋਂ ਬਾਅਦ।
ਸਾਰੇ ਪੈਸੇ ਵੀਜ਼ੇ ਤੋਂ ਬਾਅਦ।
ਇਸ ਤੋਂ ਇਲਾਵਾ?
ਪਰ ਗੱਲ ਮੇਰੀ ਵੀਰ ਜੀ ਇੱਕ ਗੱਲ ਸੁਣ ਲਓ, ਮੇਰੇ ਨਾਲ ਕਈ ਕੰਮ ਹੋ ਚੁੱਕੇ ਆ।
ਹਾਂਜੀ।
ਮੈਂ ਅੱਠ ਦਸ ਸਾਲ ਤੋਂ ਕੰਮ ਕਰ ਰਿਹਾ ਇਮੀਗ੍ਰੇਸ਼ਨ ਦਾ।
ਹਾਂਜੀ।
ਕਈ ਆਉਂਦੇ ਮੇਰੇ ਕੋਲ ਕਸਟਮਰ, ਵੀਜ਼ਾ ਲਵਾ ਲੈਂਦੇ ਰਹੇ ਆ ਤੇ ਤੁਹਾਨੂੰ ਪੇਮੈਂਟ ਬਾਅਦ 'ਚ ਦੇ ਦਾਂਗੇ। ਅਸੀਂ ਆਖਿਆ ਚੱਲ ਕੋਈ ਨਹੀਂ, ਵੀਜ਼ਾ ਤੇ ਲਵਾਓ, ਬਾਅਦ 'ਚ ਦੇ ਦਾਂਗੇ। ਪਰ ਚਾਰ ਪੰਜ ਮੇਰੇ ਕਲਾਇੰਟ ਇਹੋ ਜਿਹੇ ਨਿਕਲੇ ਆ ਵੀ ਜਿੰਨਾ ਵੀਜ਼ਾ ਲਵਾ ਕੇ, ਰਸ਼ੀਆ ਦੇ ਵੀ ਵੀਜ਼ੇ ਲਵਾ ਕੇ, ਸਟੱਡੀ ਵੀਜ਼ੇ ਤੇ ਮੈਨੂੰ ਪੇਮੈਂਟ ਨਹੀਂ ਦਿੱਤੀ। ਮੇਰਾ ਅੱਠ ਦਸ ਲੱਖ ਦਾ ਨੁਕਸਾਨ ਕਰਤਾ। ਅੱਜ ਕੱਲ੍ਹ ਕਹਿੰਦੇ ਆ ਨਾ ਏਜੰਟ ਗਲਤ ਆ, ਸਾਰੇ ਏਜੰਟ ਗਲਤ ਨਹੀਂ ਹੈਗੇ।
ਹਾਂਜੀ।
ਮੈਂ ਕਹਿੰਦਾ ਅਸੀਂ ਵੀ ਗਲਤ ਹੋਵਾਂਗੇ ਵਿੱਚ, ਪਰ ਫਿਰ ਵੀ ਪੰਜ ਸੱਤ ਪਰਸੈਂਟ ਏਜੰਟ ਆਪਾਂ ਸਹੀ ਵੀ ਹੈਗੇ ਆ। ਅੱਜ ਕੱਲ੍ਹ ਤਾਂ ਕਲਾਇੰਟ ਗਲਤ ਆ ਜੀ। ਕਲਾਇੰਟ ਨੂੰ ਆਪਾਂ ਸਾਰਿਆਂ ਨੇ, ਏਜੰਟਾਂ ਨੇ ਖਰਾਬ ਕਰ ਦਿੱਤਾ। ਅਸੀਂ ਸਾਰੇ ਕਹਿ ਦਿੰਦੇ ਨੇ ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ ਜੀ, ਉੱਥੇ ਪਹੁੰਚ ਕੇ ਲਵਾਂਗੇ ਜੀ। ਉਹ ਅਗਲੇ ਕਹਿ ਦਿੰਦੇ ਆ ਪਾਸਪੋਰਟ ਦੇ ਦਿਓ ਬਸ, ਦੋ ਢਾਈ ਹਜ਼ਾਰ ਦਾ ਪਾਸਪੋਰਟ ਹੀ ਆ, ਜੇ ਨਾ ਲਗਾ ਆਪਣਾ ਵੀਜ਼ਾ ਮਿਲ ਜੂਗਾ ਠੀਕ ਆ, ਪੈਸੇ ਹੋਣਗੇ ਚੱਲ ਜਾਂਗੇ, ਨਹੀਂ ਤਾਂ ਆਪਾਂ ਪਾਸਪੋਰਟ ਦੁਬਾਰਾ ਬਣਾ ਲਾਂਗੇ, ਜਾਂ ਸਾਨੂੰ ਕੀ ਲੋੜ ਏਜੰਟ ਦੇ ਕੋਲ ਜਾਣ ਦੀ ਬਾਅਦ 'ਚ।
ਇਹ ਵੀ ਗੱਲ ਸਹੀ ਹੈ।
ਇੱਦਾਂ ਕੰਮ ਮੇਰੇ ਨਾਲ ਨਹੀਂ, ਬਹੁਤ ਏਜੰਟਾਂ ਨਾਲ ਹੋ ਚੁੱਕੇ ਆ। ਲੋਕਾਂ ਏਜੰਟਾਂ ਦੇ ਬੜੇ ਪੈਸੇ ਮਰ ਗਏ ਆ ਇਹਦੇ 'ਚ।
ਹੋ ਹੋ ਚੁੱਕੇ ਹੈ। ਇੱਕ ਆਪਾਂ ਇਹਦੇ ਵਿੱਚ ਗੱਲ ਕਹੀਏ ਜੀ ਹੁਣ ਤੁਹਾਡੇ ਮਤਲਬ ਚੱਲਦੇ ਚੱਲਦੇ।
ਬਾਕੀ ਸਾਡੇ ਕੋਲ ਲਾਇਸੈਂਸ ਆ, ਕੋਈ ਇਹ ਨਾ ਉੱਦਾਂ ਤੇ ਬੈਠੇ ਨਹੀਂ ਆ, ਲਾਇਸੈਂਸ ਤੁਸੀਂ ਚੈੱਕ ਕਰ ਸਕਦੇ।
ਠੀਕ ਹੈ। ਆਪਾਂ ਜੀ ਵੀਜ਼ੇ ਲਗਵਾਏ ਨੇ ਕਦੇ?
ਵੀਜ਼ੇ ਕਾਫੀ ਲਗਵਾਏ ਆ ਜੀ।
ਪ੍ਰੂਫ ਹੈ ਨਾ ਜੀ, ਮੇਨ ਚੀਜ਼ ਸਭ ਤੋਂ ਖਾਸ ਜਿਹੜੀ ਹੁੰਦੀ ਹੈ।
ਆ ਲਓ, ਇਹ ਤੁਹਾਡੇ ਜੀ, ਤੁਸੀਂ ਸੰਗਰੂਰ ਤੋਂ ਆਏ ਜੇ ਨਾ, ਤੁਹਾਡੇ ਸੰਗਰੂਰ ਬਰਨਾਲੇ ਦੇ ਇਹਦੇ ਚੋਂ ਆ ਸਾਰੇ ਤੁਸੀਂ ਵੀਜ਼ੇ ਵੇਚ ਸਕਦੇ ਆ।
ਹਾਂ।
ਸ਼ੈਨਗਨ ਦੇ ਸਾਰੇ ਕੰਟਰੀ ਦੇ ਵੀਜ਼ੇ ਆ, ਆ ਚੈੱਕ ਕਰ ਸਕਦੇ
ਅੱਛਾ ਜੀ, ਸਾਰੇ ਸ਼ੈਨਗਨ ਦੇ ਨੇ ਇਕੱਲੇ, ਇੱਕ ਦੋ ਨਹੀਂ ਹੈਗੇ, ਦੋ ਤਾਂ ਲਿਸਟ ਭਰੀ ਬੈਠੇ ਜੀ ਹੈਂ।
ਆ। ਸਿੰਘ ਆ ਸਿੰਗਾਪੁਰ ਦੇ ਸਟੱਡੀ ਵੀਜ਼ੇ ਆ, ਅਜ਼ਰਬਾਈਜਾਨ ਜਿਹੜੇ ਮੈਂ ਤੁਹਾਨੂੰ ਦੱਸਣ ਡਿਆ, ਇਹਦੇ ਵੀਜ਼ੇ ਆਏ ਸਾਡੇ ਕੋਲ।
ਠੀਕ ਹੈ, ਸਿੰਗਾਪੁਰ ਦੇ ਤੇ ਅਜ਼ਰਬਾਈਜਾਨ ਦੇ ਜੀ ਹੈਂ। ਆਹ ਵਾਲੇ ਆ ਗਏ ਜੀ, ਇਹ ਕੈਨੇਡਾ ਦੇ ਆ ਗਏ ਮਿੱਤਰੋ।
ਆ ਕੈਨੇਡਾ ਦੇ ਦੇਖ ਸਕਦੇ ਜੀ,
ਸਟਿੱਕਰ ਚੈੱਕ ਕਰ ਲਓ, ਡਿਟੇਲ ਆਪਾਂ ਸ਼ੋਅ ਨਹੀਂ ਕਰ ਸਕਦੇ।
ਇਹ ਸਭ ਬੱਚੇ ਪਹੁੰਚ ਗਏ ਆ।
ਠੀਕ ਹੈ,
ਆ ਰਸ਼ੀਆ ਦੇ ਸਾਡੇ ਕੋਲ ਘੱਟੋ ਘੱਟ ਡੇਢ ਦੋ ਸੌ ਬੱਚਾ ਜਾ ਚੁੱਕਾ ਜੀ।
ਆਹ ਦੇਖ ਲਓ, ਮਤਲਬ ਇਹਨਾਂ ਨੇ ਐਜ਼ ਆ ਪ੍ਰੂਫ ਰੱਖੇ ਹੋਏ ਨੇਗੇ।
ਆ ਵੀ ਸਾਰੇ ਰਸ਼ੀਆ ਦੇ, ਕੋਈ ਵੀ ਆਣ ਕੇ ਤੁਸੀਂ ਵਿੱਚੋਂ ਆਪਣੇ ਫੋਲੋਗੇ, ਤੁਹਾਡੇ ਇਲਾਕੇ ਦੇ ਪਤਾ ਨਹੀਂ ਕਿੰਨੇ ਵੀਜ਼ੇ ਹੋਣਗੇ ਲੱਗੇ ਜਿਹੜੇ।
ਠੀਕ ਹੈ ਜੀ।
ਬਰਨਾਲੇ ਤੋਂ, ਸਰਸਾ ਤੋਂ, ਹੋਰ ਵੀ ਕਾਫੀ ਦੂਰੋਂ ਦੂਰੋਂ ਮੇਰੇ ਕੋਲ ਕਲਾਇੰਟ ਆਉਂਦੇ ਆ।
ਠੀਕ ਹੈ ਜੀ।
ਚਲੋ ਮੈਂ ਕਹਿੰਦਾ ਨਹੀਂ ਆ ਵੀ ਸਾਹਮਣੇ ਮੈਂ ਝੂਠ ਬੋਲਾਂ, ਪਰ ਮੈਂ ਕਿਸੇ ਦਾ ਕਦੀ ਪੈਸਾ ਨਹੀਂ ਰੱਖਿਆ। ਜੇ ਕੰਮ ਬਾਈ ਚਾਂਸ ਨਹੀਂ ਹੁੰਦਾ ਕੋਈ, ਅਗਲੇ ਦੀ ਪੇਮੈਂਟ ਥੋੜ੍ਹੀ ਬਹੁਤੀ ਆਪਾਂ ਖਰਚੇ ਕੱਟ ਕੇ ਤੇ ਪੇਮੈਂਟ ਵਾਪਸ ਕਰ ਦਈਦੀ।
ਹਾਂਜੀ, ਵਾਪਸ ਕਰ ਦਿੰਦੇ ਆ।
ਹਾਂ, ਕਈਆਂ ਦੇ ਕਰਮਾਂ ਦੀ ਵੀ ਗੱਲ ਆ ਜਾਂਦੀ ਹੈ ਨਾ ਜੀ।
ਹਾਂ, ਕਿਉਂਕਿ ਦੇਖੋ ਯਾਰ, ਵੀਜ਼ਾ ਲੱਗਣਾ ਨਾ ਲੱਗਣਾ ਉਹ ਗੱਲ ਇੱਕ ਵੱਖਰੀ, ਕਿਉਂਕਿ ਇਹ ਕੋਸ਼ਿਸ਼ ਕਰ ਸਕਦੇ ਹੁੰਦੇ ਨੇ। ਆਪਾਂ ਸਾਰੇ ਕੋਈ ਕੰਮ ਕਰ ਲੱਗਦੇ ਹਾਂ, ਆਪਾਂ ਹਮੇਸ਼ਾ ਕਿਸੇ ਕੰਮ 'ਚ ਕੋਸ਼ਿਸ਼ ਕਰ ਸਕਦੇ ਹੁੰਦੇ ਹਾਂ। ਆਉਣਾ ਨਾ ਆਉਣਾ ਉਹ ਲੱਕ ਦੀ ਗੱਲ ਹੈ। ਬਾਕੀ ਆਲਮੋਸਟ ਆਪਾਂ ਜਿੰਨੇ ਤੁਹਾਨੂੰ ਪ੍ਰੋਡਕਟ ਦੇਖੇ ਨੇ, ਸਾਰਿਆਂ ਦੇ ਵਿੱਚ ਵੀਜ਼ੇ ਤੋਂ ਬਾਅਦ ਹੀ ਪੇਮੈਂਟ ਹੈ।
ਬਾਕੀ ਕੋਈ ਆਪਣੇ ਹਿਸਾਬ ਦੇ ਨਾਲ ਕੋਈ ਸੈਟਿੰਗ ਕਰਨਾ ਚਾਹੁੰਦਾ ਹੈਗਾ, ਕੁਝ ਵੀ ਕੋਈ ਪੈਕੇਜ ਕਰਨਾ ਚਾਹੁੰਦਾ, ਆਪਣੇ ਹਿਸਾਬ ਨਾਲ ਕਰ ਸਕਦਾ, ਕੋਈ ਚੱਕਰ ਨਹੀਂ। ਇਸ ਤੋਂ ਇਲਾਵਾ ਇਹ ਹੋਰ ਵੀ ਬਹੁਤ ਸਾਰੇ ਆਪਣੇ ਵੀਜ਼ੇ ਦੇ ਵਿੱਚ ਕੰਮ ਕਰ ਰਹੇ ਨੇ। ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ। ਇੱਕ ਗੱਲ ਕਰੀ ਜੇ ਆਪਾਂ ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਆਫਿਸ?
ਸਵੇਰੇ ਮੇਰਾ ਸਟਾਫ ਤੇ ਜੀ ਸਾਢੇ ਨੌ ਵਜੇ ਆਫਿਸ ਖੁੱਲ੍ਹ ਜਾਂਦਾ, ਓਪਨ ਹੋ ਜਾਂਦਾ।
ਹਾਂਜੀ,
ਆਹ ਸਾਡੇ ਮੈਨੇਜਰ ਸਾਹਿਬ ਆ, ਮੈਡਮ, ਅਤੇ ਇਹ ਵੀ ਦਸ ਵਜੇ ਆ ਜਾਂਦੀ ਆ।
ਠੀਕ ਹੈ ਜੀ।
ਮੈਂ ਕਿਤੇ ਗਿਆ ਨਾ ਹੋਵੇ ਬਾਹਰ ਤਾਂ ਮੈਂ ਵੀ ਤਕਰੀਬਨ ਸਾਢੇ ਦਸ ਗਿਆਰਾਂ ਵਜੇ ਆਫਿਸ ਹੁੰਦਾ ਵਾਂ।
ਤੇ ਮੰਡੇ ਤੋਂ ਸੈਟਰਡੇ ਓਪਨ ਰਹਿੰਦਾ ਜੀ।
ਹਾਂਜੀ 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 ਹਾਂਜੀ।
ਬਾਕੀ ਚੱਲ ਰਹੇ ਸਕਰੀਨ ਤੇ ਨੰਬਰ, ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਸਵਾਲ ਹੈ, ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਕੰਟੈਕਟ।
ਬਾਕੀ ਇੱਕ ਗੱਲ ਹੋਰ ਸੁਣੋ ਜੀ, ਜੇ ਕੋਈ ਬਹੁਤ ਜ਼ਿਆਦਾ ਗਰੀਬ ਆ ਨਾ, ਪੈਸਾ ਨਹੀਂ ਖਰਚ ਸਕਦਾ, ਕੋਈ ਲੇਡੀਜ਼ ਆ, ਉਹਦਾ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਜਾਂ ਕੋਈ ਦੁਬਈ ਜਾਣਾ ਚਾਹੁੰਦਾ, ਉਹਦੇ ਕੋਲ ਪੈਸੇ ਨਹੀਂ ਹੈਗੇ, ਬਿਲਕੁਲ ਹੀ ਘੱਟ ਪੈਸੇ ਲਵਾਂਗੇ।
ਹਾਂਜੀ ਹਾਂਜੀ।
ਜੇ ਕਿਸੇ ਨੇ ਓਮਾਨ ਮਸਕਟ 'ਚ ਜਾਣਾ, ਵੀਹ ਪੱਚੀ ਹਜ਼ਾਰ ਲੇਡੀ ਨੂੰ ਤਨਖਾਹ ਦਵਾ ਦਾਂਗੇ, ਇੱਕ ਵੀ ਪੈਸਾ ਨਹੀਂ ਲਊਂਗਾ ਮੈਂ, ਫਰੀ ਖਾਤੇ 'ਚ ਭੇਜੂੰਗਾ।
ਨਾ ਜੀ
ਨਹੀਂ ਨਾ ਜੀ ਨਹੀਂ, ਬਿਲਕੁਲ ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ ਜੀ।
ਨਹੀਂ, ਪਹਿਲੀ ਵਾਰ ਹੁਣ ਤੱਕ ਦੀ ਮੇਰੀ ਹਿਸਟਰੀ ਦੇ ਵਿੱਚ ਮੈਂ ਪਹਿਲੀ ਵਾਰ ਜੀ ਸੁਣ ਰਿਹਾ ਜੀ ਵੀ ਜੇ ਕੋਈ ਜ਼ਰੂਰਤਮੰਦ ਹੈ ਬਿਨਾਂ ਪੈਸੇ ਤੋਂ ਕੰਮ ਕਰਵਾ ਦਾਂਗੇ, ਇੱਕ ਰੁਪਿਆ ਵੀ ਲਵਾਂਗੇ।
ਹਾਂਜੀ ਹਾਂਜੀ। ਸਾਨੂੰ ਪਤਾ ਹੋਵੇ ਵੀ ਇਹ ਬਿਲਕੁਲ ਜਰੂਰਤਮੰਦ, ਇਹਦੇ ਕੋਲ ਨਹੀਂ ਕੁਛ ਹੈਗਾ।
ਲੈ ਬਾਈ, ਇਹ ਵੀਡੀਓ ਹੁਣ ਤਾਂ ਸ਼ੇਅਰ ਕਰਨੀ ਬਣਦੀ ਆ ਵੀ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਜ਼ਰੂਰਤਮੰਦ ਤੱਕ ਪਹਿਲਾਂ ਪਹੁੰਚੇ। ਠੀਕ ਹੈ, ਬਾਕੀ ਕਰ ਲੈਣਗੇ ਕੰਟੈਕਟ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਬੇਫਿਕਰ ਹੋ ਕੇ ਤੁਸੀਂ ਕਰ ਸਕਦੇ ਹੋ ਕੰਟੈਕਟ। ਬਾਕੀ ਐਡਰੈਸ ਚੱਲ ਰਿਹਾ, ਵਿਜ਼ਿਟ ਕਰਨਾ ਵਿਜ਼ਿਟ ਕਰ ਲਓ। ਬਾਕੀ ਇੱਕ ਚੀਜ਼ ਰਿਕੁਐਸਟ ਕਰੂੰਗਾ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਲਿਓ। ਉਹਦਾ ਰੀਜ਼ਨ ਕੀ ਹੈਗਾ, ਤੁਹਾਡੇ ਸਾਹਮਣੇ ਦਸ ਕਲਾਇੰਟ ਬੈਠੇ ਹੋਣਗੇ, ਤੁਸੀਂ ਕਹੋਗੇ ਯਾਰ ਸਾਨੂੰ ਬੁਲਾ ਲਿਆ ਸਾਡੀ ਵਾਰੀ ਨਹੀਂ, ਤਾਂ ਕਰਕੇ ਹਨਾ ਜੀ ਥੋੜ੍ਹਾ ਅਪਾਇੰਟਮੈਂਟ ਜ਼ਰੂਰ ਲੈ ਲਿਓ, ਡੇਟ ਤੇ ਟਾਈਮ ਜ਼ਰੂਰ ਲੈ ਲਿਓ।
ਹਾਂਜੀ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰਿਓ।